ਹੱਥ ਜੋੜ ਰਿਆ ਸੀ ਰੋ ਰਿਆ ਸੀ ਬਰਾਇਵਲ ਉਹਨੇ ਹੱਥ ਚ ਫੜੀ ਹੋਈ ਸੀ ਤੇ ਉਹ ਕਹੀ ਜਾਂਦਾ ਸੀ ਮੈਨੂੰ ਮaaf ਕਰ ਦੋ ਮaaf ਕਰ ਦੋ ਮaaf ਕਰ ਦੋ ਆਪਣੇ ਰਹਿਮ ਦੀ ਗੁਹਾਰ ਕੀਤੀ ਹੈ ਜੀ ਮੇਰੇ ਛੋਟੇ ਛੋਟੇ ਬੱਚੇ ਹੈ ਜੀ ਪਰ ਉਹ ਇਕਰਾਮ ਰਹੀਮ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ ਤੁਸੀਂ ਦੇਖਿਆ ਹੋਣਾ ਟੈਂਪੂਆਂ ਦੇ 500 500 ਦਿਹਾੜੀ ਤੇ ਲਿਆ ਕੇ ਬੰਦੇ ਉਹਦੇ ਬੁਲਾਏਗੇ ਪਥਰਾਓ ਵੀ ਕਰਨੇ ਕੋਸ਼ਿਸ਼ ਕੀਤੀ ਪੰਜ ਪੰਜ ਕਰੋੜ ਰੁਪਏ ਸਾਡੇ ਮੂਰੇ ਰੱਖਿਆ ਗਿਆ 10 10 ਕਰੋੜ ਵੀ ਸਾਡੇ ਮੂਰੇ ਰੱਖਿਆ ਗਿਆ ਪਰ ਸਾਡੇ ਲਈ ਪੈਸਾ ਕੋਈ ਐਨਾ ਹੀ ਤਨੀ ਰੱਖਿਆ ਗਿਆ ਆਪਾਰਾਂ ਕਰਾਈਆਂ ਕ੍ਰਾਸ ਨਹੀਂ ਮੰਨੇ ਹਮਲੇ ਕਿਤੇ ਨਹੀਂ ਮੰਨੇ ਫੈਮਿਲੀ ਚ ਵੜ ਗਏ ਮਾਪੇ ਨੂੰ ਖਰੀਦ ਲਿਆ ਜੱਜ ਸਾਹਿਬ ਨੇ ਜੋ ਕੀਤਾ ਬਹੁਤ ਚੰਗਾ ਕੀਤਾ ਹੈਗਾ ਐਗਜ਼ਾਮਪਲ ਸੈੱਟ ਕਰਤੀ ਹੈ ਮੈਂ ਔਰ ਪਬਲਿਕ ਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਵੀ ਤੁਸੀਂ ਵੀ ਜੁਡੀਸ਼ੀਅਲ ਤੇ ਭਰੋਸਾ ਰੱਖੋ ਜੇ ਤੁਹਾਡੇ ਨਾਲ ਕੁਝ ਗਲਤ ਹੋਇਆ ਤੁਸੀਂ ਅੱਗੇ ਆਓ ਅੱਗੇ ਵੱਧ ਕੇ ਆਪਣੇ ਹੱਕ ਅਧਿਕਾਰ ਮੰਗੋ ਜੋ ਵੀ ਤੁਹਾਡੇ ਨਾਲ ਗਲਤ ਹੋਇਆ ਉਹਦੇ ਉੱਪਰ ਇਨਸਾਫ ਮੰਗੋ ਕਿਤਰਾ ਸੰਘਰਸ਼ ਕਰਨਾ ਪਿਆ ਕਿੰਨਾ ਸੰਘਰਸ਼ ਕਰਨਾ ਪਿਆ ਤੁਹਾਨੂੰ ਕੀ ਕੀ ਤੁਹਾਨੂੰ ਕੋਈ ਫੇਰਦੰਦੀ ਕੋਸ਼ਿਸ਼ ਕੀਤੀ ਗਈ ਸੱਤ ਸਾਲ 8-9 ਮਹੀਨੇ ਅੱਜ ਹੋ ਚੁੱਕੇ ਆ 5-5 ਕਰੋੜ ਰੁਪਏ ਸਾਡੇ ਮੂਰੇ ਰੱਖਿਆ ਗਿਆ 10-10 ਕਰੋੜ ਵੀ ਸਾਡੇ ਮੂਰੇ ਰੱਖਿਆ ਗਿਆ ਪਰ ਸਾਡੇ ਲਈ ਪੈਸਾ ਕੋਈ ਐਮੇਨਿਤ ਨਹੀਂ ਰੱਖਦਾ ਸੀ ਪੈਸਾ ਦਿੱਤਾ ਨਹੀਂ ਮੰਨੇ ਐਫਆਰਾਂ ਕਰਾਈਆਂ ਕ੍ਰੋਸ ਨਹੀਂ ਮੰਨੇ ਹਮਲੇ ਕੀਤੇ ਨਹੀਂ ਮੰਨੇ ਫੈਮਿਲੀ ਚ ਵੜ ਗਏ ਮਾਂ-ਬਾਪ ਨੂੰ ਖਰੀਦ ਲਿਆ ਪੈਸੇ ਦਾ ਲਾਲਚ ਦੇ ਕੇ ਰਿਸ਼ਤੇਦਾਰਾਂ ਨੂੰ ਖਰੀਦ ਲਿਆ ਫਿਰ ਵੀ ਨਹੀਂ ਮੰਨੇ ਅਸੀਂ ਅੱਛਾ ਸੁਣਵਾਈ ਦੇ ਦੌਰਾਨ ਕੀ ਕੁਝ ਹੋਇਆ ਕੀ ਕੁਝ ਪਾਸਟਰ ਨੇ ਕਿਹਾ ਆਪਣੇ ਉਹਨੇ ਰਹਿਮ ਦੀ ਗੁਹਾਰ ਕੀਤੀ ਜੀ ਮੇਰੇ ਛੋਟੇ ਛੋਟੇ ਬੱਚੇ ਆ ਜੀ ਤੇ ਜਿਹੜੇ ਤਨਵਾ ਵਕੀਲ ਆ ਉਹਨਾਂ ਦੇ ਉਹਨਾਂ ਨੇ ਇਹ ਗੱਲ ਕਹੀ ਜੀ ਇਹ ਸੁਧਾਰ ਦੇ ਸੁਧਾਰ ਦੇ ਰਸਤੇ ਤੇ ਚੱਲ ਰਿਹਾ ਹੈ ਸੁਧਾਰ ਲੋਕਾਂ ਨੂੰ ਵੀ ਸੁਧਾਰ ਦੇ ਰਿਹਾ ਪਰ ਜਦੋਂ ਇਹ ਦੋ ਐਫ ਆਰਾਂ ਇਹਨਾਂ ਤੇ ਹੋਈਆਂ ਤੇ ਵੀਡੀਓ ਹੈ ਤੇ ਕੁਝ ਰਿਕਾਰਡਿੰਗਾਂ ਸਾਡੇ ਕੋਲ 5 5 6 6 ਕਰੋੜ ਦੀਆਂ ਜਿਹੜੀ ਇਹ ਗੱਲ ਕਰ ਰਿਹਾ ਤੇ ਭੋਲੀ ਭਾਲੀ ਜਨਤਾ ਨੂੰ ਪਾਗਲ ਬਣਾਉਣ ਦੀ ਗੱਲ ਕਰ ਰਿਹਾ ਉਹਦੇ ਚ ਰਿਕਾਰਡਿੰਗਾਂ ਸਾਡੇ ਕੋਲ ਏ ਇਹ ਜਿਹੜੀ ਚੀਜ਼ਾਂ ਜਦੋਂ ਸਾਹਮਣੇ ਆਈਆਂ ਤਾਂ ਉਹਦੇ ਹਾਉ ਪਾਉ ਉਡਗੇ ਸੀਗੇ ਹੱਥ ਜੋੜ ਰਿਆ ਸੀ ਰੋ ਰਿਆ ਸੀ ਬਾਈਬਲ ਉਹਨੇ ਹੱਥ ਚ ਫੜੀ ਹੋਈ ਸੀ ਤੇ ਉਹ ਕਹੀ ਜਾਂਦਾ ਸੀ ਮੈਨੂੰ ਮਾਫ ਕਰ ਦੋ ਮਾਫ ਕਰ ਦੋ ਮਾਫ ਕਰ ਦੋ ਪਰ ਉਹ ਇੱਕ ਰਾਮ ਰਹੀਮ ਬਨਣ ਦੀ ਕੋਸ਼ਿਸ਼ ਕਰ ਰਿਹਾ ਸੀ ਤੁਸੀਂ ਦੇਖਿਆ ਹੋਣਾ ਟੈਂਪੂਆਂ ਦੇ 500 500 ਦਿਹਾੜੀ ਤੇ ਲਿਆ ਕੇ ਬੰਦੇ ਉਹਰੇ ਬੁਲਾਏ ਗਏ ਪਥਰਾਓ ਵੀ ਕਰਨੇ ਕੋਸ਼ਿਸ਼ ਕੀਤੀ ਹੁਣ ਵੀ ਜਦੋਂ ਅਸੀਂ ਅੰਦਰ ਐਕਟਰ ਕਰੇ ਸੀ ਸਾਡੇ ਸਾਡੇ ਵੱਲ ਨੂੰ 8-9 ਲੇਡੀ ਦਾ ਲੇਡੀਜ਼ ਬਧੀ ਸੀਗੀ ਜਦੋਂ ਤੁਸੀਂ ਉੱਤੇ ਖੜੇ ਸੀਗੇ ਉਹ ਲੇਡੀਸ ਐ ਇਸ ਕਰਕੇ ਹੀ ਬਧੀ ਸੀ ਕਿ ਸਾਡੇ ਤੇ ਮੈਨੂੰ ਮੈਨੂੰ ਮੇਰੇ ਨਾਲ ਪੰਗਾ ਲੈਣ ਤੇ ਬਾਅਦ ਚ ਛੇੜਛਾੜ ਦੀ ਕੰਪਲੀਟ ਕਰਨ 112 ਤੇ ਜਾਂ ਕੁਝ ਸਮਥਿੰਗ ਵੀ ਕ੍ਰਾਸ ਐਫ ਆਈ ਆਰ ਹੋਵੇ ਬਟ ਮੈਂ ਪ੍ਰਸ਼ਾਸਨ ਦਾ ਇੱਥੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਐਸ ਐਸ ਪੀ ਮੁਵਾਲੀ ਦਾ ਤੇ ਐਸ ਪੀ ਸਿਟੀ ਅਟਵਾਸਰ ਦਾ ਜੋ ਉਹਨਾਂ ਨੇ ਪ੍ਰਬੰਧ ਇੰਨੇ ਵਧੀਆ ਕੀਤੇ ਆ ਸਾਨੂੰ ਸੇਫ ਕੀਤਾ ਹੋਇਆ ਜੀ ਤੁਸੀਂ ਕਿਹਾ ਸੀ ਸੁਣਵਾਈ ਦੇ ਦੌਰਾਨ ਰਹਿਮ ਦੀ ਅਪੀਲ ਕਰਿਆ ਸੀ ਕੀ ਰਹਿਮ ਦੀ ਅਪੀਲ ਇਹੀ ਕੀਤੀ ਗਈ ਹੈ ਜੀ ਵੀ ਮੈਨੂੰ ਕੱਟ ਤੋਂ ਕੱਟ ਜੋ ਵੀ ਹੋ ਸਕਦਾ ਕੱਟ ਤੋਂ ਕੱਟ ਦਿੱਤਾ ਜਾਵੇ ਪਰ ਜੋ ਕੋਰਟ ਦੀ ਮਰਜ਼ੀ ਹੈ ਜੋ ਜੁਡੀਸ਼ੀਅਲ ਦੀ ਮਰਜ਼ੀ ਹੈ ਉਹ ਉਹਨਾਂ ਦੇ ਹਿਸਾਬ ਨਾਲ ਹੋਵੇ ਉਹ ਜਿਹੜੇ ਰੋਪੀ ਬਰੀ ਕਿਤੇ ਗਏ ਕਿੰਨੇ ਹੋਰ ਰੋਪੀ ਸੀਗੇ ਉਹਨਾਂ ਨੂੰ ਸਰ ਉਹ ਬਰੀ 323 ਹੈ ਉਹਨਾਂ ਦੇ ਉੱਪਰ ਉਹ ਸੀ ਇਹ ਰੇਪ ਦਾ ਕੇਸ ਸੀ ਤੇ ਉਹਨਾਂ ਨੂੰ ਬੁਲਾ ਕੇ ਕੁੱਟਮਾਰ ਕੀਤੀ ਗਈ ਸੀ ਬਾਅਦ ਚ ਉਹ 323 324 ਚ ਅਕਿਊਜ਼ ਸੀਗੇ ਉਹ ਤੇ 323 24 ਚ 7 ਸਾਲ ਉਹਨਾਂ ਨੇ ਤਰੀਕਾ ਭੁਗਤਿਆ ਅਸੀਂ ਉਹਨਾਂ ਉਹਨਾਂ ਦੇ ਉਹਨਾਂ ਨੂੰ ਵੀ ਕੋਈ ਉਹ ਨਹੀਂ ਆ ਸਾਡਾ ਉਹਨਾਂ ਨੂੰ ਵੀ ਸਜ਼ਾ ਵਧੀਆ ਮਿਲੀ 7 ਸਾਲ ਉਹਨਾਂ ਤੀਕਾ ਭੁਗਤਿਆ 7 ਸਾਲ ਕਿਤੇ ਕੋਰਟ ਚਾਣਾ ਕੋਈ ਆਮ ਗੱਲ ਨਹੀਂ ਹੈ ਪੈਸੇ ਵੀ ਖਰਚ ਹੁੰਦੇ ਆ ਟਾਈਮ ਵੀ ਖਰਾਬ ਹੁੰਦਾ 23 24 ਤੱਕ 10000 ਰੁਪਏ ਬਦ ਤੋਂ ਬਦ ਜੁਰਮਾਨਾ ਹੈ ਸਾਸੀ ਉਹਦੇ ਨਾਲ ਵੀ ਹੋ ਜਾਂਦਾ ਉਹ ਕਹਿੰਦੇ ਕਿ ਪੰਜਾਬ ਰਿਆਣਾ ਹਾਈ ਕੋਰਟ ਦੇ ਵਿੱਚ ਇਸ ਨੂੰ ਚੈਲੰਜ ਕਰਾਂਗੇ ਬਿਲਕੁਲ ਸਰ ਕਰ ਸਕਦੇ ਆ ਉਹਨਾਂ ਦਾ ਰਾਈਟ ਆ ਉਹ ਹਾਈ ਕੋਰਟ ਜਾਣ ਪਰ ਕਟੋ-ਕਟ ਚੌਥਾ ਹਿੱਸਾ ਤਾਂ ਕੱਟਣਗੇ ਨਾ 5 ਸਾਲ ਕਰ ਲੈਣ ਪਹਿਲੀ ਗੱਲ ਤਾਂ ਹਾਈ ਕੋਰਟ ਜਾਂਦੇ ਆ ਜੀ ਦੇਖੋ ਮੈਂ ਵੀ ਲਾ ਇਨ ਟਰਨ ਆ ਠੀਕ ਹੈ ਜੀ ਡਾਕਟਰ ਬੀਮਰਾ ਅੰਬੇਦਕਰ ਜੀ ਨੇ ਸਾਨੂੰ ਸੰਵਿਧਾਨ ਦੱਸਿਆ ਸੰਵਿਧਾਨ ਬਾਰੇ ਦੱਸਿਆ ਤਾਂ ਹੀ ਅਸੀਂ ਲੜ ਪਏ ਇਹਦੇ ਨਾਲ ਹਾਈ ਕੋਰਟ ਵੀ ਜਾਂਦਾ ਪਹਿਲਾਂ ਤਾਂ ਟਿਲ ਦਿੱਤੀ ਟੁੱਟੇਗੀ ਉਹਦੀ ਫਿਰ 20 ਸਾਲ ਤੇ ਆਏਗੀ 20 ਸਾਲ ਟੁੱਟੇਗੀ 20 ਸਾਲ ਟੁੱਟੇਗੀ ਤਾਂ 5 ਸਾਲ ਦਾ ਚੌਥਾ ਹਿੱਸਾ ਤਾਂ ਕੱਟਣਾ ਪੈਣਾ ਹੀ ਹੈ ਚੌਥੇ ਹਿੱਸੇ ਬਗਾਰ ਤਾਂ ਇਹ ਬੇਲ ਨਹੀਂ ਹੁੰਦੀ ਚੌਥਾ ਹਿੱਸਾ 5 ਸਾਲ ਪਹਿਲਾ ਪਹਿਲਾਂ ਇਹਨੂੰ ਲੱਗ ਜੇਗੀ ਪਹਿਲਾਂ ਲੱਗ ਜਾਣਗੇ ਇਹਨੂੰ 2-3 ਸਾਲ 4 ਸਾਲ ਤਾਂ ਪਹਿਲਾਂ ਟਿਲ ਦਿੱਤੀ ਤੜ ਵਾਲੇ 20 ਸਾਲ ਤੇ ਆਏਗਾ ਫਿਰ 5 ਸਾਲ ਤੁਸੀਂ ਤੁਸੀਂ ਜੇ ਅੱਜ ਸੱਜਿਆ ਹੋਏ ਹੋ ਲੇ ਕੇ ਸੰਤੁਸ਼ਟ ਹੋ ਜੀ ਬਿਲਕੁਲ ਸੰਤੁਸ਼ਟ ਹੈ ਜੀ ਅਸੀਂ ਤਾਂ ਅਸੀਂ ਤਾਂ ਕਹਿ ਨਹੀਂ ਰਹੇ ਸੀ ਸੰਤੁਸ਼ਟ ਨਹੀਂ ਹੈ ਅਸੀਂ ਤਾਂ ਲੱਡੂ ਪਟਵਾਵਾਂਗੇ ਢੋਲ ਪਜਾਵਾਂਗੇ ਤੁਸੀਂ ਬਣਾਵਾਂਗੇ ਤੁਹਾਨੂੰ ਲੱਗਦਾ ਹੁਣ ਜਿਹੜਾ ਚੈਲੰਜ ਕਰ ਦਿਓ ਉਸੇ ਦੇ ਇੱਕ ਵੱਡਾ ਨਾਮ ਸੀ ਤਾਂ ਸਰਦਾਰ ਔਰ ਤੁਸੀਂ ਉਸ ਸਮੇਂ ਦੇ ਵਿੱਚ ਚੈਲੰਜ ਕੀਤਾ ਕਿੰਨੀਆਂ ਕੁ ਮੁਸ਼ਕਲਾਂ ਸੀ ਪੁਲਿਸ ਸਰ ਅਸੀਂ ਉਹਨੂੰ ਕੋਈ ਚੈਲੰਜ ਨਹੀਂ ਕੀਤਾ ਹਰ ਵਕਤ ਉਸ ਵਿਅਕਤੀ ਨੇ ਸਾਨੂੰ ਚੈਲੰਜ ਕੀਤਾ ਚੈਲੰਜ ਇਹ ਕੀਤਾ ਕਿ ਇੱਕ ਤਾਂ ਕ੍ਰਾਈਮ ਕੀਤਾ ਇੱਕ ਤਾਂ ਕ੍ਰਾਈਮ ਕੀਤਾ ਇੱਕ ਤਾਂ ਕ੍ਰਾਈਮ ਕੀਤਾ ਉਸ ਵਿਅਕਤੀ ਨੇ ਕ੍ਰਾਈਮ ਕਰਨ ਤੋਂ ਬਾਅਦ ਫਿਰ ਲੇਡੀ ਸਾਹਿਬ 500 500 ਰੁਪਏ ਚ ਧਰਨੇ ਤੇ ਬੁਲਾ ਕੇ ਧਰਨਾ ਪ੍ਰਦਰਸ਼ਨ ਕਰਨਾ ਫਿਰ ਕ੍ਰੋਸ ਐਫਾਇਰਾਂ ਕੀਤੀਆਂ ਫਿਰ ਸਾਡੀ ਜਾਤੀ ਦੇ ਉੱਪਰ ਗੱਲ ਕੀਤੀ ਫਿਰ ਸਾਨੂੰ ਜਾਨੋ ਮਾਰਨ ਦੀ ਧਮਕੀ ਵੀ ਦਿੱਤੀ ਦੱਸੋ ਚੈਲੰਜ ਮੈਂ ਕਰ ਰਿਹਾ ਉਹ ਕਰ ਰਿਹਾ ਅੱਜ ਬਾਈਬਲ ਲੈ ਕੇ ਅੰਦਰ ਆਏ ਸੀ ਉਹ ਜਿੱਦਾਂ ਵੀ ਉਹਨਾਂ ਨੂੰ ਪਤਾ ਹੈ ਜੀ ਉਹ ਉਹਨਾਂ ਨੂੰ ਪਤਾ ਹੈ ਜੀ ਦੇਖੋ ਆਪਾਂ ਕਿਸੇ ਧਰਮ ਦੇ ਕਿ ਉਹ ਨਹੀਂ ਕਰ ਸਕਦੇ ਨਹੀਂ ਉਹਨਾਂ ਨੂੰ ਉਹਨਾਂ ਨੂੰ ਪਤਾ ਹੈ ਜੀ ਕੁਝ ਲੋਕ ਗਲਤ ਕਰਦੇ ਐ ਇਸ ਲਈ ਪੁੱਛ ਰਿਹਾ ਸਵਾਲ ਹਾਂ ਬਿਲਕੁਲ ਬਿਲਕੁਲ ਜੀ ਧਰਮ ਦਾ ਸਹਾਰਾ ਮੈਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਐ ਹੁਣ ਵੀ ਹੁਣ ਵੀ ਉਹ ਇੱਕ ਗੱਲ ਕਹਿ ਰਹੇ ਕੈਂਡਲਾਈਟ ਦੀ ਕੁਝ ਪ੍ਰਾਰਥਨਾ ਕੀਤੀ ਉਹਨਾਂ ਨੇ YouTube ਤੇ Facebook ਤੇ ਪਾਇਆ ਹੋਇਆ ਉਹ ਇਹ ਗੱਲ ਕਹਿ ਰਹੇ ਆ ਕਿ ਵੀ ਜੇ ਉਹ ਚਲਾ ਗਿਆ ਉਹਨਾਂ ਦੀ ਆਤਮਾ ਇੱਥੇ ਹੀ ਹੈ ਦੱਸੋ ਕਿਦਾਂ ਕਿਦਾਂ ਅੰਧਵਿਸ਼ਵਾਸ ਇੱਕ ਇੱਕ ਮੁਜਰਮ ਜੇਲ੍ਹ ਦੇ ਅੰਦਰ ਚਲਾ ਗਿਆ ਇੱਕ ਵੀਡੀਓ ਪਾਤੀ ਉਹਦੇ ਵੀਡੀਓ ਚ ਪੁਰਾਣੀ ਵੀਡੀਓ ਹੈ ਉਹ ਕਹਿੰਦਾ ਮੈਂ ਆਪਣੇ ਪਰਿਵਾਰ ਕੇ ਸਾਥ ਉਹ ਮੈਂ ਜੇਲ੍ਹ ਮੇ ਨਹੀਂ ਗਿਆ ਇਹ ਅੰਧਵਿਸ਼ਵਾਸ ਉਸ ਨੂੰ ਵੀਡੀਓ ਨੂੰ ਦੇਖ ਕੇ ਫਿਰ ਪਹੁੰਚ ਗਿਆ ਉੱਤੇ ਨਹੀਂ ਨਹੀਂ ਪਾਪਾ ਜੀ ਨਹੀਂ ਗਏ ਜੇਲ੍ਹ ਚ ਕਹਿੰਦਾ ਪਾਪ ਮੇਰਾ ਇਹ ਹੈ ਕਿ ਵੀ ਧਰਮ ਦਾਦਾ ਉਹ ਆੜ ਲੈ ਹੀ ਰਿਹਾ ਜੇ ਧਰਮ ਦੀ ਆੜ ਨਹੀਂ ਲੈ ਹੁੰਦੇ ਆ ਉਹ 7 ਸਾਲ ਨਹੀਂ ਲੱਗਦੇ ਉਹਨ ਅਸੀਂ ਬਾਈਬਲ ਨੂੰ ਮਾੜਾ ਨਹੀਂ ਕਹਿੰਦੇ ਪਰ ਜਿਸ ਤਰੀਕੇ ਦੇ ਨਾਲ ਬਾਈਬਲ ਦਾ ਸਹਾਰਾ ਲਿਆ ਅੱਜ ਕਦੇ ਕੋਰਟ ਦੇ ਵਿੱਚ ਬਾਈਬਲ ਲੈ ਕੇ ਪਹੁੰਚੇ ਇਸ ਲਈ ਸਵਾਲ ਹੈ ਕਿ ਲੋਕ ਜਿਹੜੇ ਉਸ ਦੇ ਉੱਪਰ ਵਿਸ਼ਵਾਸ ਕਰਦੇ ਉਹਨਾਂ ਨੂੰ ਪਤਾ ਲੱਗ ਸਕੀ ਕਿ ਗਲਤ ਇਸਤੇਮਾਲ ਉਸ ਗ੍ਰੰਥ ਦਾ ਕੀਤਾ ਜਾ ਰਿਹਾ ਸਰ ਦੇਖੋ ਪਤਾ ਕੀ ਗੱਲ ਹੈ ਅਸੀਂ ਕਿਸ ਨਹੀਂ ਕਹਿ ਸਕਦੇ ਮੈਂ ਵਾਲਮੀਕੀ ਸਮਾਜ ਤੋਂ ਬਿਲੋਂਗ ਕਰਦਾ ਮੈਂ ਇਹਨਾਂ ਨੂੰ ਕੁਝ ਬੋਲੂਗਾ 295 ਦਾ ਪਰਚਾ ਤਿਆਰ ਹੈ ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ ਅਸੀਂ ਤਾਂ ਸਿਰਫ ਇੰਨੀ ਕੁ ਗੱਲ ਕਹਿੰਦੇ ਆ ਵੀ ਉਹ ਬਿਕੇ ਹੋਏ ਬਿਕੇ ਹੋਏ ਬੰਦੇ ਆ ਜਿਹੜੇ ਜਿਹੜੇ ਇਹਨਾਂ ਦੇ ਧਰਮ ਦੇ ਵਿੱਚ ਕਾਲੀਆਂ ਭੇਡਾਂ ਜਿਹੜੇ ਬਕਾਊ ਵਿਅਕਤੀਆਂ ਇਹਨਾਂ ਦੇ ਧਰਮ ਦੇ ਠੇਕੇਦਾਰ ਬਣੇ ਹੋਏ ਆ ਉਹ ਕੰਨ ਖੋਲੋ ਤੁਸੀਂ ਜੇ ਪ੍ਰਭੂ ਯੇਸ਼ੂ ਮਸੀਹ ਨੂੰ ਪਿਆਰ ਕਰਦੇ ਹੋ ਜੇ ਉਹਨੂੰ ਪਰਮਾਤਮਾ ਮੰਨਦੇ ਹੋ ਘਟੋ ਘਟ ਆਪਣੇ ਜ਼ਮੀਰ ਤਾਂ ਨਾ ਮਾਰੋ ਜ਼ਮੀਰ ਤਾਂ ਨਾ ਵੇਚੋ ਤੁਸੀਂ ਲੋਕਾਂ ਨੂੰ ਜਿਹੜੇ ਆਪਣਾ ਐਗਜ਼ਾਮਪਲ ਸੈੱਟ ਕਰਨਾ ਉਹਨਾਂ ਨੂੰ ਦੱਸੋ ਉਹਨਾਂ ਨੂੰ ਸਮਝਾਓ ਵੀ ਇਹ ਵਿਅਕਤੀ ਗਲਤ ਸੀ ਦੇਖੋ ਧਰਮ ਨਹੀਂ ਗਲਤ ਹੁੰਦਾ ਧਰਮ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਇਸ ਵਿਅਕਤੀ ਨੇ ਆਪਣੇ ਆਪ ਨੂੰ ਹੀ ਦੱਸਦਾ ਸੀ ਵੀ ਮੈਂ ਹੀ ਪਰਮਾਤਮਾ ਹਿੱਤੋਂ ਮੈਂ ਆਜੇ ਉੱਥੇ ਸਾਰਾ